ਦੋ ਚੀਜ਼ਾਂ ਕਰਕੇ ਸੰਸਾਰ ਦੁਖੀ ਹੈ। ਇੱਕ ਫਿਊਚਰ ਦਾ ਸੁੱਖ ਸੋਚ ਰਹੇ ਹਾਂ, ਕੱਲ੍ਹ ਕੀ ਹੋਏਗਾ, ਬੱਚਿਆਂ ਦਾ ਕੀ ਬਣੇਗਾ, ਆਉਣ ਵਾਲੇ ਸਮੇਂ ਵਿੱਚ ਮੈਨੂੰ ਸੁੱਖ ਮਿਲੇ, ਮੇਰਾ ਕਾਰਜ ਸਫਲ ਹੋ ਜਾਏ, ਜਿਹੜਾ ਕੰਮ ਸ਼ੁਰੂ ਕੀਤਾ ਪੂਰਾ ਹੋ ਜਾਏ। ਆਉਣ ਵਾਲੇ ਸਮੇਂ ਨੂੰ ਸੋਚ ਕੇ ਬੰਦਾ ਦੁਖੀ ਹੋ ਰਿਹਾ ਹੈ, ਕੱਲ੍ਹ ਦੀ ਚਿੰਤਾ ਵਿੱਚ ਡੁੱਬਿਆ ਹੋਇਆ। ਔਰ ਦੂਸਰਾ ਸਾਧ ਸੰਗਤ, ਐਟ ਪ੍ਰੈਜ਼ੈਂਟ ਉਹਦੇ ਕੋਲ ਇੱਕ ਚੀਜ਼ ਹੈ, ਜਿਹੜਾ ਵਕਤ ਲੰਘ ਰਿਹਾ ਹੈ, ਉਹਦੇ ਜੀਵਨ ਵਿੱਚ ਸਹਿਜ ਨਹੀਂ ਆ ਰਿਹਾ। ਕੋਈ ਵੀ ਚੀਜ਼ ਪ੍ਰੈਜ਼ੈਂਟ ਰੂਪ ਵਿੱਚ ਨਹੀਂ ਰਹੇਗੀ, ਇਹ ਚੀਜ਼ ਯਾਦ ਰੱਖਿਓ। ਹਰ ਚੀਜ਼ ਇੱਕ ਖਿੰਨ ਤੋਂ ਬਾਅਦ ਪਾਸਟ ਹੋ ਰਹੀ ਹੈ। ਤਾਂਹੀਓ ਆਪਾਂ ਦੋ ਸ਼ਬਦ ਵਰਤਦੇ ਹਾਂ। ਸਾਧ ਸੰਗਤ, ਜਿਹੜੀ ਚੀਜ਼ ਕੱਲ੍ਹ ਹੋਣੀ ਹੈ, ਉਹਨੂੰ ਵੀ ਆਪਾਂ ਕਹਿੰਦੇ ਕੱਲ੍ਹ। ਅੱਛਾ, ਜਿਹੜੀ ਚੀਜ਼ ਲੰਘ ਗਈ ਹੈ, ਉਹਨੂੰ ਵੀ ਕਹੀਦਾ ਕੱਲ੍ਹ।